ਹੁਣ ਕਈ ਲੋਕ ਕਹਿੰਦੇ ਨਾ ਵੀ ਨਾਮ ਨੂੰ ਤੁਸੀਂ ਵਾਰ-ਵਾਰ ਕਿਉਂ ਦੁਹਰਾਉਂਦੇ ਹੋ, ਧਿਆਨ ਦੇਣਾ। ਕਹਿੰਦੇ ਨੇ ਨਾਮ ਪੁਨਰੁਕਤੀ ਹੈ, ਨਾਮ ਜਪਣਾ ਹੁਣੇ ਤੁਸੀਂ ਜਪਣਾ, ਰਿਪੀਟਿੰਗ ਇੱਕ ਸ਼ਬਦ ਦੀ ਵਾਰ-ਵਾਰ ਕਿਹਾ ਜਾਏਗਾ, ਵਾਰ-ਵਾਰ ਤੇਜ਼ੀ ਨਾਲ ਕਿਉਂ ਦਿੱਤਾ ਜਾਂਦਾ? ਕੋਈ ਵਕਤ ਆਉਂਦਾ ਜਦੋਂ ਇਹਦੀ ਰਿਪੀਟਿੰਗ ਦੀ ਜ਼ਰੂਰਤ ਨਹੀਂ ਰਹਿੰਦੀ, ਜਦੋਂ ਇਹ ਸਾਹਮਣੇ ਖਲੋ ਜਾਂਦਾ ਮਨੁੱਖ, ਉਦੋਂ ਇਹਦੀ ਲੋੜ ਨਹੀਂ ਰਹਿ ਗਈ। ਉਹ ਕਹਿੰਦੇ ਤੁਸੀਂ ਦੁਹਰਾਉਂਦੇ ਕਿਉਂ ਹੋ, ਤੁਸੀਂ ਰਿਪੀਟਿੰਗ ਕਿਉਂ ਕਰਦੇ ਹੋ? ਰਿਪੀਟਿੰਗ ਤਾਂ ਕਰਨੀ, ਦੁਹਰਾਣਾ ਤਾਂ ਹੈ ਕਿਉਂਕਿ ਅਸੀਂ ਅੱਜ ਤੋਂ ਪਹਿਲਾਂ ਜਿੰਨੇ ਜਨਮਾਂ ਵਿੱਚ ਕਰਮ ਕੀਤੇ ਨੇ ਉਹਦੇ ਵਿੱਚ ਆਦਤਾਂ ਨੂੰ ਵਾਰ-ਵਾਰ ਰਿਪੀਟ ਕੀਤਾ ਗਿਆ, ਰੋਜ਼ ਦੁਹਰਾਇਆ ਗਿਆ ਇਸ ਮਨ ਦੇ ਵਿੱਚ, ਇਸ ਸਰੀਰ ਦੇ ਵਿੱਚ। ਹੁਣ ਉਹਨਾਂ ਦੀ ਰਿਪੀਟਿੰਗ ਇੰਨੀ ਵੱਧ ਗਈ ਹੈ ਕਿ ਉਹਨਾਂ ਦੇ ਉਲਟ ਸਾਨੂੰ ਰਿਪੀਟਿੰਗ ਕਰਨੀ ਪੈ ਗਈ ਨਾਮ ਦੀ। ਜਿਵੇਂ ਉਹਨਾਂ ਨੂੰ ਦੁਹਰਾਇਆ ਗਿਆ ਵਾਰ-ਵਾਰ, ਕਿੰਨੇ ਅਭਿਆਸ ਕੀਤੇ ਗਏ ਸਾਡੇ, ਕਿੰਨੇ ਜਨਮਾਂ ਦੇ ਅਭਿਆਸ ਨੇ ਵਾਸ਼ਨਾ ਦੇ ਬਾਰੇ, ਕੋਈ ਇੱਕ ਵਾਰੀ ਹੈ, ਹਜ਼ਾਰਾਂ ਵਾਰੀ ਹੈ, ਲੱਖਾਂ ਵਾਰੀ ਹੈ, ਕਰੋੜਾਂ ਵਾਰ ਅਸੀਂ ਵਾਸ਼ਨਾ ਦੇ ਵਿੱਚੋਂ ਦੇ ਨਿਕਲੇ, ਹਜ਼ਾਰਾਂ ਵਾਰੀ ਅਸੀਂ ਲੋਭ ਦੇ ਵਿੱਚੋਂ ਨਿਕਲੇ, ਕਰੋੜਾਂ ਵਾਰੀ, ਕਰੋੜਾਂ ਵਾਰੀ ਅਸੀਂ ਕ੍ਰੋਧ ਕੀਤਾ। ਕਦੀ ਲਿਖ ਕੇ ਵੇਖ ਲੈਣਾ, ਸਾਲ ਵਿੱਚ ਆਦਮੀ ਕਿੰਨੀ ਵਾਰ ਵਾਸਨਾਗ੍ਰਸਤ ਹੁੰਦਾ ਹੈ, ਸਾਲ ਵਿੱਚ ਵਿਅਕਤੀ ਕਿੰਨੀ ਵਾਰੀ ਕ੍ਰੋਧਿਤ ਹੁੰਦਾ ਹੈ, ਸਾਲ ਵਿੱਚ ਕਿੰਨੀ ਵਾਰੀ ਹੰਕਾਰੀ ਹੁੰਦਾ ਹੈ। ਤੇ ਜੇ ਕੋਈ ਵਿਅਕਤੀ ਇਮਾਨਦਾਰੀ ਨਾਲ ਇਹਨੂੰ ਲਿਖਣ ਲੱਗੇ ਤੇ ਇੱਕ ਸਾਲ ਵਿੱਚ ਇਹਦੀ ਗਿਣਤੀ ਸੈਂਕੜਿਆਂ ਨੂੰ, ਹਜ਼ਾਰਾਂ ਨੂੰ ਪਾਰ ਕਰ ਜਾਏਗੀ। ਸਾਨੂੰ ਪਤਾ ਲੱਗ ਜਾਏਗਾ ਅਸੀਂ ਕਿੰਨੀ ਰਿਪੀਟਿੰਗ ਕਰ ਰਹੇ ਹਾਂ ਜੀਵਨ ਦੇ ਵਿੱਚ, ਦੁਹਰਾ ਰਹੇ ਹਾਂ। ਕ੍ਰੋਧ ਨੂੰ ਦੁਹਰਾ ਰਹੇ ਹਾਂ, ਲੋਭ ਨੂੰ ਦੁਹਰਾ ਰਹੇ ਹਾਂ, ਵਾਸ਼ਨਾ ਨੂੰ ਦੁਹਰਾ ਰਹੇ ਹਾਂ, ਹੰਕਾਰ ਨੂੰ, ਮੋਹ ਨੂੰ, ਕਿੰਨਾ ਅਭਿਆਸ ਕਰੀਦਾ ਵਾਰ-ਵਾਰ ਮਨ ਦੇ ਵਿੱਚ। ਤੇ ਹੁਣ ਇੰਨੀ ਸੰਘਣੀ ਰਿਪੀਟਿੰਗ ਹੈ ਸਾਡੇ ਵਿੱਚ ਦੁਨੀਆ ਦੀ, ਤੇ ਉਹਨੂੰ ਆਪਾਂ ਕਹੀਏ ਜੀ ਗਿਆਨ ਨਾਲ ਤੋੜ ਲਵਾਂਗੇ, ਕਿਵੇਂ ਤੋੜਾਂਗੇ? ਉਹਦੇ ਉਲਟ ਸ਼ਬਦ ਦੀ ਰਿਪੀਟਿੰਗ ਕਰਨੀ ਪਏਗੀ, ਸ਼ਬਦ ਨੂੰ ਦੁਹਰਾਉਣਾ ਹੀ ਪਏਗਾ, ਵਾਰ-ਵਾਰ ਕਹਿਣਾ ਪਏਗਾ। ਤਾਂ ਹੀ ਸੱਚੇ ਪਾਤਸ਼ਾਹ ਨੇ ਇਹਦੇ ਉੱਤੇ ਬਚਨ ਕੀਤੇ। ਹਜ਼ੂਰ ਕਹਿੰਦੇ ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ, ਲੱਖ ਲੱਖ
ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ,
ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ,
ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ।
ਏਕ ਨਾਮ ਜਗਦੀਸ਼, ਏਕ ਨਾਮ ਜਗਦੀਸ਼, ਏਕ ਨਾਮ
ਜਗਦੀਸ਼, ਏਕ ਨਾਮ ਜਗਦੀਸ਼।
ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ,
ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ।
ਏਤ ਰਾਹੇ ਪਤ ਪਵਣੀਆਂ, ਏਤ ਰਾਹੇ ਪਤ ਪਵਣੀਆਂ।
ਏਤ ਰਾਹੇ ਪਤ ਪਵੜੀਆਂ, ਏਤ ਰਾਹੇ ਪਤ ਪਵੜੀਆਂ।
ਚੜੀਐ ਹੋਏ ਇਕੀਸ, ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ। ਏਕ ਨਾਮ ਜਗ
ਈਸ਼, ਲੱਖ ਲੱਖ ਗੇੜਾ ਆਖੀਐ, ਲੱਖ ਲੱਖ ਗੇੜਾ ਆਖੀਐ।
ਜਿੰਨੀ ਲੱਖਾਂ ਵਾਰੀ ਅਸੀਂ ਸੰਸਾਰ ਨੂੰ ਦੁਹਰਾਇਆ, ਜਦੋਂ ਇਹ ਵਾਰ-ਵਾਰ ਦੁਹਰਾਈ ਉਹਦੇ ਨਾਲ ਟਕਰਾਏਗੀ ਤੇ ਉਹਨੂੰ ਤੋੜੇਗੀ, ਉਹਨੂੰ ਭੰਨੇਗੀ, ਮਨ ਦੀ ਸ਼ਕਤੀ ਨੂੰ ਤੋੜੇਗੀ। ਜਿਸ ਦਿਨ ਉਹ ਟੁੱਟ ਗਿਆ, ਫਿਰ ਇਹ ਕਾਰਜ ਸਿਰੇ ਚੜੇਗਾ।